ਪਰਨੇ ਕੋਈ ਬੰਨ੍ਹਦਾ ਨਹੀਂ, ਠੀਕ ਹੈ, ਟੋਪੀਆਂ ਪਾ ਕੇ ਆ ਜਾਂਦੇ ਨੇ, ਨੰਗੇ ਸਿਰ ਘੁੰਮੀ ਜਾਂਦੇ ਨੇ। ਕੀ ਗੱਲ, ਵਿਆਹ ਹੈ ਇਹ? ਟੋਪੀਆਂ ਵਾਲਾ ਇਤਿਹਾਸ ਹੈ। ਤੁਸੀਂ ਵੀ ਦਸਤਾਰ ਬੰਨੀ ਹੈ, ਦੱਸੋ ਮੈਨੂੰ, ਅਸੀਂ ਟੋਪੀਆਂ ਪਾ ਕੇ ਆਂਦੇ ਸੋਹਣੇ ਲੱਗਦੇ ਆ? ਦੱਸੋ ਭਾਈ, ਜੇ ਕੋਈ ਮਾੜੀ ਗੱਲ ਕਹਿ ਰਹੇ ਆ ਅਸੀਂ, ਦੱਸੋ, ਬੋਲੋ, ਬਹੁਤ ਸਾਰੇ ਬੋਲੋ, ਜੇ ਮਾੜੀ ਗੱਲ ਹੈ ਜੁੱਤੀਆਂ ਮਾਰੋ ਸਾਡੇ।
ਜਾਂਦਾ ਮੱਥਾ ਟੇਕਦਾ ਹੈ ਟੋਪੀ ਪਾ ਕੇ, ਫੇਰ ਗੁਨਾਹਗਾਰ ਮੈਂ।
ਬਾਬਾ ਜੀ ਅੰਦਰੋਂ ਹੀ ਅੰਦਰੋਂ ਹੀ
ਬਾਬਾ ਜੀ,
ਜੇ
ਕੱਢੀਆਂ ਨੇ
ਜਗ੍ਹਾ ਤਾਂ ਇੱਥੇ ਜ਼ਿਆਦੇ ਆ ਨਾ।
ਅੰਦਰ ਕੋਈ ਜਾਂਦਾ ਹੈ ਟੋਪੀ ਪਾ ਕੇ, ਫੇਰ ਗੁਨਾਹਗਾਰ ਮੈਂ, ਹੱਥ ਖੜੇ ਕਰਦਾ।
ਇਹ, ਇਹ ਅੰਦਰ ਵਾਲੀ ਹੈ।
ਟੋਪੀ ਪਾ ਕੇ ਕੋਈ ਇੱਥੇ ਤੁਰੇ ਫਿਰੇ ਆਪਾਂ ਕਿਸੇ ਨੇ, ਇਹ ਫਿਰ ਮਨੂ ਵਾਲਾ ਤੇ ਮੁਸਲਮਾਨਾਂ ਦਾ ਕੰਮ ਕਰਨ ਦੇ ਆ, ਧੱਕੇ ਨਾਲ ਕਿਸੇ ਨੂੰ ਟੋਪੀ ਪਾ ਲਵ ਨਹੀਂ ਮਾੜੀ ਗੱਲ।
ਇੱਦਾਂ ਦੀ ਹੈ। ਮੁਸਲਮਾਨ, ਆਪਾਂ ਮੁਸਲਮਾਨ ਦੀ ਟੋਪੀ ਨਹੀਂ ਤਰਾ
ਲੜੇ ਆ, ਕੋਈ ਲੜਾਈ ਹੁੰਦੀ ਕਿਸੇ ਦੇ ਨਾਲ
ਇਹ ਇਹ ਤੁਸੀਂ
ਸਕਦੇ।
ਆਪਾਂ?
ਟੋਪੀਆਂ ਕਿੱਥੋਂ ਲਾਈਆਂ ਬਾਬਾ ਜੀ ਇਹ?
ਆਹੋ
ਇਹ ਜਿਹੜੇ ਪੀਪਣੀਆਂ ਮਾਰਦੇ ਸੀ, ਜਿਹੜੇ ਐਂ ਕਰਦੇ ਸੀ, ਉਹਨਾਂ ਦੇ ਸਿਰਾਂ ਤੋਂ ਦਰਬਾਰ ਸਾਹਿਬ ਦੇ ਕੋਲੋਂ ਲਾਈਆਂ ਨੇ।
ਇਹ ਰਾਹ ਚ
ਇੱਧਰ ਤੁਰੇ ਰਹੋ।
ਧਰਤੀ ਦੇ ਉੱਤੇ ਤਾਂ ਠੇਕੇ ਖੁੱਲੇ ਪਏ ਆ, ਖੋਖੇ ਖੁੱਲੇ ਪਏ ਆ, ਬਥੇਰਿਆਂ ਦੀਆਂ ਜੇਬਾਂ ਦੇ ਵਿੱਚ ਇੱਥੇ ਤੰਬਾਕੂ ਵੀ ਨਿਕਲ ਆਉਣਾ, ਫਿਰ ਉਹ ਵੀ ਤਾਂ ਮਾੜੀ ਹਵਾ ਹੀ ਆ।
ਜਿਹਦੇ ਫਿਰ ਜਿਹਦੇ ਨਿਕਲਦਾ ਬਾਬਾ ਜੀ, ਉਹਦੇ ਡਾਂਗ ਵੀ ਫਿਰਦੀ ਹੈ। ਹਾਂਜੀ,
ਜੇ ਦੁਕਾਨਾਂ ਠੇਕੇ ਬੰਦ ਹੋ ਜਾਣ ਫਿਰ ਤਾਂ ਆਊਗਾ ਨਹੀਂ ਤੰਬਾਕੂ ਕਿਤੋਂ।
ਫਿਰ ਅਸੀਂ ਕੀ ਕਰੀਏ ਬਾਬਾ ਜੀ? ਜੇ ਅਸੀਂ ਕਿਸੇ ਨੂੰ ਬੰਦ ਕਰਾਉਂਦੇ ਹਾਂ ਤਾਂ ਪ੍ਰਸ਼ਾਸਨ ਸਾਨੂੰ ਕਹਿੰਦਾ ਸਿੰਘ ਧੱਕਾ ਕਰਦੇ ਨੇ, ਸਿੰਘ ਗਰੀਬਾਂ ਨੂੰ ਮਾਰਦੇ ਨੇ।
ਉਹ ਤਾਂ ਹੁਣ ਵੀ ਕਹਿੰਦੇ ਕਹਿੰਦੇ ਤੁਸੀਂ ਆਹ ਧੱਕਾ ਕਰ ਰਹੇ ਹੋ, ਤੁਹਾਡੇ ਸਾਹਮਣੇ ਇੱਕ ਬੰਦਾ ਆ ਗਿਆ।
ਦੱਸੋ ਕਿੱਧਰ ਗਈ? ਹਾਂ, ਫੇਰ ਤੁਹਾਡੇ ਸਾਹਮਣੇ ਹੀ ਆ
ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨਾ, ਉਹਨੂੰ ਹੀ ਗੁਰੂ ਦਾ ਦੁੱਖ ਹੋਣਾ ਤੇ ਉਹਨੂੰ ਇਹ ਚੀਜ਼ਾਂ ਦਾ ਦੁੱਖ ਹੋਣਾ। ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਨੇ, ਉਹਦੇ ਕੋਲੋਂ ਲੰਘ ਜਾਂਦੇ, ਉਹਨਾਂ ਨੂੰ ਕੀ ਹੈ?
ਸਰਹੰਦ 'ਚ ਤਾਂ ਲੋਕ ਵੀ ਵੱਸਦੇ ਆ, ਲੋਕਾਂ ਦਾ ਵਾਸ ਵੀ ਆ, ਫਿਰ ਉਹ ਵੀ
ਓਏ ਮੇਰੇ ਦਾੜੀ ਮੁੱਛ ਕਟਾਈ ਉਹਨਾਂ ਤੁਸੀਂ ਉਹਨਾਂ
ਨਹੀਂ ਨਹੀਂ,
ਧਰਤੀ ਤਾਂ ਉਹੀ ਆ ਨਾ, ਫਿਰ ਉਹ ਉਹ ਘਰਾਂ ਦੇ ਵਿੱਚ ਵੀ ਫਿਰ ਸਿਰ ਢੱਕਣ ਜੇ।
ਬਾਬਾ ਜੀ, ਅਸੀਂ ਸਰਹੰਦ ਦੀ ਧਰਤੀ ਨੂੰ ਨਹੀਂ ਕਹਿੰਦੇ, ਹਿੰਦੂ ਵੀਰ ਵੀ ਨੇ।
ਬਾਬਾ ਜੀ ਜਿਹੜੀ ਆਪਾਂ ਖੜੇ ਆ ਸਰਹੰਦ ਦੀ ਧਰਤੀ ਹੋਈ ਆ ਇਹ,
ਗੱਲ ਸੁਣੋ, ਗੱਲ ਸੁਣੋ, ਐਸੀ ਗੱਲ ਦਰਬਾਰ ਸਾਹਿਬ ਦੇ ਵਿੱਚ ਟੋਪੀ ਪਾ ਕੇ ਕਿਵੇਂ ਚਲਾ ਜਾਊ ਕੋਈ, ਦੱਸੋ ਮੈਨੂੰ।
ਪਰ ਉੱਥੇ ਸੇਵਾਦਾਰ ਲੱਗੇ ਹੁੰਦੇ ਆ ਉੱਥੇ, ਕੀ ਕੀ ਸੇਵਾਦਾਰ ਰੋਕਦੇ ਨਹੀਂਗੇ?
ਜਦੋਂ ਸੇਵਾ, ਮੇਰੀ ਗੱਲ ਸੁਣੋ, ਸੇਵਾਦਾਰ ਟੋਕਦਾ ਹੀ ਨਹੀਂ ਸੇਵਾਦਾਰ। ਇਹ ਸ਼ਹੀਦਾਂ ਸਿੰਘਾਂ ਦੀ ਥਾਂ ਹੈ, ਇਹ ਲਹੂ ਨਾਲ ਸਿੰਜਿਆ ਗਿਆ ਇਤਿਹਾਸ ਹੈ ਸਾਡਾ, ਤੇ ਤੁਸੀਂ ਟੋਪੀਆਂ ਪਾ ਕੇ ਆ ਜਾਂਦੇ ਹੋ।
ਨਾਲੇ
ਤੇ ਜਿਹੜੇ ਪੰਜਾਹ ਪੰਜਾਹ ਲੱਖ ਦੇ ਫੋਨ ਲਈ ਫਿਰਦੇ ਨੇ, ਉਹਨਾਂ 'ਚ ਇਤਿਹਾਸ ਨਹੀਂ ਦਿਖਦਾ ਲੋਕਾਂ ਨੂੰ?
ਆ ਜਾਂਦੇ ਆ।
ਲੋਕ ਗੰਦ ਬਲੂਟ ਦੇਖੀ ਜਾਂਦੇ ਨੇ।
ਬਾਬਾ ਜੀ ਤੁਸੀਂ ਦੱਸ ਦਿਓ ਨਾ, ਮੈਂ ਉਹੀ ਕਹਿਣਾ ਵੀ ਤੁਸੀਂ ਦੱਸ ਦਿਓ, ਫੋਨਾਂ 'ਚ ਆਪੇ ਜਾ ਵੜੂਗੇ, ਫੋਨਾਂ 'ਚ ਹੀ ਜਾਣਾਗਾ।
ਆ ਇਹ ਜਿਹੜੀ ਤੁਸੀਂ ਧਰਤੀ ਤੇ ਖੜੇ ਹੋ, ਇੱਥੇ ਸੱਤ ਤੇ ਨੌ ਸਾਲ ਦੇ ਬੱਚੇ ਦਾ ਖੂਨ ਡੁੱਲਿਆ ਹੋਇਆ। ਕਾਹਦੇ ਕਰਕੇ ਡੁੱਲਿਆ? ਸਾਡੀ ਦਸਤਾਰ ਕਰਕੇ। ਸਾਡੇ ਗੁਰੂ ਪੀਰ ਜਦੋਂ ਦਸਤਾਰਾਂ ਲਈ ਮਿਟ ਗਏ, ਯਾਰ ਅਸੀਂ ਟੋਪੀਆਂ ਕਿਵੇਂ ਜਰ ਲਾਂਗੇ? ਅਸੀਂ ਟੋਪੀ ਨਹੀਂ ਜਰ ਸਕਦੇ ਦਰਬਾਰ ਸਾਹਿਬ ਦੇ ਕੋਲ। ਅਸੀਂ ਟੋਪੀਆਂ ਖਿਲਾਫ ਤਾਂ ਪਹਿਲਾਂ ਲੜਦੇ ਰਹੇ ਆ,
ਇਹ ਤਾਂ ਕਿਸੇ ਗੁਰੂ ਘਰ 'ਚ ਨਹੀਂ ਹੁੰਦਾ ਜਾਣ ਦਿੱਤਾ ਜਾਂਦਾ, ਸਪੈਸ਼ਲ ਲਿਖ ਕੇ ਲਾਇਆ ਗਿਆ ਗਾ। ਟੋਪੀ ਵਾਲੇ ਨੂੰ ਤਾਂ ਬਾਬਾ ਜੀ ਵੜਨ ਹੀ ਨਹੀਂ ਦਿੱਤਾ ਜਾਂਦਾ ਗੁਰੂ ਘਰ ਦੇ ਅੰਦਰ।
ਵੜਨ ਨਹੀਂ ਨਾ ਦਿੰਦੇ। ਤੇ ਫਿਰ ਅਸੀਂ ਕੋਲੋਂ ਵੀ ਕਿਵੇਂ ਹਵਾ ਮਾੜੀ ਲੰਘ ਜੇ ਮਹਾਰਾਜ ਦੇ, ਸਾਡੇ ਸਿੰਘਾਂ ਦਾ ਫਿਰ ਮਰਨ ਹੋ ਜੇ, ਸਾਡਾ ਤਾਂ ਖੂਨ ਕਲੰਕ ਦਾ, ਫਿਰ ਮਹਾਰਾਜ ਦੇ ਕੋਲੋਂ ਕੋਈ ਟੋਪੀ ਪਾ ਕੇ ਲੰਘ ਜੇ ਜਾਂ ਕੋਈ ਮਹਾਰਾਜ ਨੂੰ ਅੱਖ ਕਰਕੇ ਲੰਘ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲ ਦੇ ਦੌਰਾਨ ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਦੇ ਉੱਤੇ ਕਵਰੇਜ ਕਰ ਰਹੇ ਸੀ ਤਾਂ ਸਾਡੀ ਨਜ਼ਰ ਇੱਕ ਨਿਹੰਗ ਸਿੰਘ ਵੀਰਾਂ ਦੇ ਉੱਤੇ ਪੈਂਦੀ ਆ, ਜਿਨ੍ਹਾਂ ਦੇ ਹੱਥ ਦੇ ਵਿੱਚ ਅਸਲੇ ਫੜੇ ਹੁੰਦੇ ਆ ਤੇ ਅਸਲੇ ਦੇ ਉੱਤੇ ਉਹਨਾਂ ਨੇ ਟੋਪੀਆਂ ਟੰਗੀਆਂ ਹੋਈਆਂ ਨੇ। ਗੱਲਬਾਤ ਕਰਦੇ ਆ ਸਿੰਘਾਂ ਦੇ ਨਾਲ ਕਿ ਕੀ ਕਾਰਨ ਆ ਇਹਨਾਂ ਨੇ ਜਿਹੜੀਆਂ ਆਪਣੀ ਬੰਦੂਕ ਦੇ ਉੱਤੇ ਟੋਪੀਆਂ ਕਿਉਂ ਟੰਗੀਆਂ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਟੋਪੀਆਂ ਕਿਉਂ ਟੰਗੀਆਂ ਨੇ ਬੰਦੂਕ ਤੇ?
ਇਹ ਟੋਪੀਆਂ ਇਸ ਕਰਕੇ ਟੰਗੀਆਂ ਜੀ, ਹੁਣ ਆਪਾਂ ਕਿਹੜੇ ਸਥਾਨ ਤੇ ਆਏ ਆ, ਸ਼ਹੀਦੀ ਜੋੜ ਮੇਲੇ ਆ, ਸਿਰ ਲੱਗੇ ਨੇ ਉਰੇ ਆਪਣੇ, ਠੀਕ ਹੈ। ਜੇ ਆਪਾਂ ਨੂੰ ਇਹ ਨਹੀਂ ਪਤਾ ਵੀ ਉਰੇ ਆਣਾ ਕਿਵੇਂ ਹੈ, ਮੇਲਾ ਸਮਝ ਕੇ ਆ ਰਹੇ ਨੇ ਕਈ। ਜਿਨ੍ਹਾਂ ਨੇ ਟੋਪੀਆਂ ਪਾਈਆਂ ਉਹਨਾਂ ਨੂੰ ਇਹ ਕਿਹਾ ਵੀ ਰੁਮਾਲ, ਪਿਆਰ ਨਾਲ ਵੀ ਸਮਝਾ ਕੇ ਦੇਖਿਆ, ਪਿਆਰ ਨਾਲ ਵੀ ਨਹੀਂ ਸਮਝਦੇ। ਤੇ ਫਿਰ ਅਸੀਂ ਦੂਜਾ ਕੰਮ ਅਸੀਂ ਲਾਹ ਕੇ ਰੁਮਾਲ ਬਣਾਏ ਨੇ। ਇਹ ਸ਼ਹੀਦਾਂ ਦੀ ਜਗ੍ਹਾ ਹੈ, ਕੋਈ ਮਾੜੀ ਮੋਟੀ ਜਗ੍ਹਾ ਨਹੀਂ ਹੈਗੀ ਵੀ ਊਂ ਤੋਂ ਮੂੰਹ ਚੱਕ ਕੇ ਆ ਗਏ ਉਰੇ।
ਇੱਥੇ ਬਾਬਾ ਜੀ ਟੋਪੀਆਂ ਪਾਈ ਫਿਰਦੇ ਨੇ, ਰੁਮਾਲ ਬੰਨ੍ਹਦਾ ਨਹੀਂ, ਪਰਨੇ ਕੋਈ ਬੰਨ੍ਹਦਾ ਨਹੀਂ, ਠੀਕ ਹੈ, ਟੋਪੀਆਂ ਪਾ ਕੇ ਆ ਜਾਂਦੇ ਨੇ, ਨੰਗੇ ਸਿਰ ਘੁੰਮੀ ਜਾਂਦੇ ਨੇ। ਕੀ ਗੱਲ, ਵਿਆਹ ਹੈ ਇਹ? ਇਹ ਸ਼ਹੀਦ ਹੈ, ਇਹ ਸ਼ਹੀਦਾਂ ਸਿੰਘਾਂ ਦੀ ਥਾਂ ਹੈ, ਇਹ ਲਹੂ ਨਾਲ ਸਿੰਜਿਆ ਗਿਆ ਇਤਿਹਾਸ ਹੈ ਸਾਡਾ, ਤੇ ਤੁਸੀਂ ਟੋਪੀਆਂ ਪਾ ਕੇ ਆ ਜਾਂਦੇ ਹੋ।
ਨਾਲੇ ਜਿਨ੍ਹਾਂ ਨੂੰ ਪਤਾ ਆਪਣੇ ਪੰਜਾਬੀ, ਉਹ ਵੀ ਪਾਉਂਦੇ ਨੇ ਟੋਪੀਆਂ, ਉਹ ਵੀ ਟੋਪੀ।
ਠੀਕ ਹੈ, ਪੀਪਣੀਆਂ ਮਾਰੀ ਜਾਂਦੇ ਨੇ, ਮੋਟਰਸਾਈਕਲਾਂ ਤੇ ਤੁਰੇ ਫਿਰਦੇ, ਪੁਲਿਸ ਦੇ ਕੋਲੋਂ ਨਿਕਲ ਜਾਂਦੇ ਨੇ, ਪੁਲਿਸ ਨਹੀਂ ਕੁਝ ਕਰਦੀ ਵੀ। ਫਿਰ ਦੱਸੋ ਖਾਲਸਾ ਕੀ ਕਰੇ? ਟੋਪੀਆਂ ਵਾਲਾ ਇਤਿਹਾਸ ਹੈ, ਤੁਸੀਂ ਵੀ ਦਸਤਾਰ ਬੰਨੀ ਹੈ, ਦੱਸੋ ਮੈਨੂੰ, ਅਸੀਂ ਟੋਪੀਆਂ ਪਾ ਕੇ ਆਂਦੇ ਸੋਹਣੇ ਲੱਗਦੇ ਆ? ਆਹ ਹੇਅਰ ਕੱਟ ਵੀਰ ਖੜੇ ਨੇ, ਦੱਸੋ ਟੋਪੀਆਂ ਪਾਉਂਦੇ ਸੋਹਣੇ ਲੱਗਦੇ ਆ? ਦੱਸੋ ਭਾਈ, ਬੋਲੋ, ਟੋਪੀਆਂ ਪਾਉਂਦੇ ਸੋਹਣੇ ਲੱਗਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਕਿਸੇ ਦੇ ਦੀ ਨਹੀਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੇ ਕਿਸੇ ਨੇ ਟੋਪੀ ਪਾਈ ਉਹਨੂੰ ਗੁਨਾਹ ਨਹੀਂ ਕੋਈ, ਆਪਾਂ ਕਿਸੇ ਨੂੰ ਡੱਕ ਨਹੀਂ ਸਕਦਾ ਰਸਤੇ, ਇਹ ਰਸਤਾ ਆ। ਜੇ ਕੋਈ ਅੰਦਰ ਜਾਂਦਾ ਮੱਥਾ ਟੇਕਦਾ ਹੈ ਟੋਪੀ ਪਾ ਕੇ, ਫੇਰ ਗੁਨਾਹਗਾਰ ਮੈਂ।
ਬਾਬਾ ਜੀ ਅੰਦਰੋਂ ਹੀ ਅੰਦਰੋਂ ਹੀ ਗੱਡੀਆਂ ਨੇ,
ਬਾਬਾ ਜੀ ਜਗ੍ਹਾ ਤਾਂ ਸ਼ਹੀਦਾਂ ਦੀ ਹੈ ਨਾ।
ਜੇ ਅੰਦਰ ਕੋਈ ਜਾਂਦਾ ਹੈ ਟੋਪੀ ਪਾ ਕੇ, ਫੇਰ ਗੁਨਾਹਗਾਰ ਮੈਂ ਹੱਥ ਖੜੇ ਕਰਦਾ।
ਇਹ ਇਹ ਅੰਦਰ ਵਾਲੀ ਹੈ, ਇਹ ਅੰਦਰ ਵਾਲੀਆਂ ਹੀ ਚੰਗੀਆਂ।
ਜੇ ਗੁਨਾਹ ਮੈਂ ਗੁਨਾਹਗਾਰ ਹੋਊਂਗਾ।
ਇਹ
ਜੇ ਮੱਥਾ ਇੱਥੇ ਵੀ ਟੇਕਦੇ, ਸ਼ਹੀਦ ਤਾਂ ਇੱਥੇ ਵੀ ਨੇ, ਧਰਤੀ ਸ਼ਹੀਦਾਂ ਦੀ ਹੈ।
ਨਹੀਂ, ਮੈਂ ਗੱਲ ਸੁਣ ਲਓ ਭਾਜੀ, ਟੋਪੀ ਪਾ ਕੇ ਕੋਈ ਇੱਥੇ ਤੁਰੇ ਫਿਰੇ ਆਪਾਂ ਕਿਸੇ ਨੇ, ਇਹ ਫਿਰ ਮਨੂ ਵਾਲਾ ਤੇ ਮੁਸਲਮਾਨਾਂ ਦਾ ਕੰਮ ਕਰਨ ਦੇ ਆ, ਧੱਕੇ ਨਾਲ ਕਿਸੇ ਨੂੰ ਟੋਪੀ ਪਾ ਲਵ ਨਹੀਂ ਮਾੜੀ ਗੱਲ ਇਹ ਭਾਜੀ, ਧੱਕੇ ਨਾਲ ਕਿਸੇ ਨਾਲ ਗੁਨਾਹ ਆ।
ਨਹੀਂ ਨਹੀਂ, ਮੁਸਲਮਾਨ ਦੀ ਨਹੀਂ ਤਰਾ ਸਕਦੇ ਜਿਹੜੇ ਆ ਜਿਹੜੇ ਆਪਣੇ
ਇਹ ਦਰਬਾਰ ਸਾਹਿਬ ਦੇ ਕੋਲੋਂ
ਧੱਕੇ ਨਾਲ ਜਿਹੜਾ ਹੈ ਤਾਂ
ਜਾਂਦੇ ਨੇ,
ਟੋਪੀਆਂ ਲਾਈਆਂ ਨੇ,
ਕੋਈ ਵੀ ਧੱਕਾ ਹੈ ਧੱਕੇ ਨਾਲ।
ਜਿਹੜੇ ਜਿਹੜੇ ਆਪਣੇ
ਉਹ ਧਰਮ ਉਹ ਚੌਦਾਂ ਜੰਗਾਂ ਨਹੀਂ ਲੜੇ ਗੁਰੂ ਗੋਬਿੰਦ ਸਿੰਘ, ਲੜਾਈਆਂ ਨਹੀਂ, ਉਹ ਯੁੱਧ ਦੇ ਖਿਲਾਫ ਲੜੇ ਆ।
ਮੁਸਲਮਾਨਾਂ ਨੂੰ ਨਹੀਂ ਆਪਾਂ ਕਹਿੰਦੇ, ਆਪਾਂ ਮੁਸਲਮਾਨ ਦੀ ਟੋਪੀ ਨਹੀਂ ਤਰਾ
ਕੋਈ ਲੜਾਈ ਹੁੰਦੀ ਕਿਸੇ ਦੇ ਨਾਲ ਆਪਾਂ?
ਇਹ ਇਹ ਤੁਸੀਂ ਟੋਪੀਆਂ ਕਿੱਥੋਂ ਲਾਈਆਂ ਬਾਬਾ ਜੀ?
ਸਕਦੇ।
ਇਹ
ਆਹੋ,
ਇਹ ਜਿਹੜੇ
ਇਹ ਰਾਹ ਚੱਲ
ਜੰਗ ਜਿਹੜਾ ਲੜਾਈਆਂ ਲੜਾਈਆਂ ਨਹੀਂ ਪਈਆਂ, ਉਹਨੇ ਯੁੱਧ ਲੜੇ ਆ ਚੌਦਾਂ ਸਾਲ ਤੇ ਕਿਸੇ ਦੇ ਖਿਲਾਫ ਨਾ ਭਾਜੀ।
ਪੀਪਣੀਆਂ ਮਾਰਦੇ ਸੀ, ਜਿਹੜੇ ਐਂ ਕਰਦੇ ਸੀ, ਉਹਨਾਂ ਦੇ ਸਿਰਾਂ ਤੋਂ ਦਰਬਾਰ ਸਾਹਿਬ ਦੇ ਕੋਲੋਂ ਲਾਈਆਂ ਨੇ, ਦਰਬਾਰ ਸਾਹਿਬ ਦੇ ਕੋਲੇ ਖੜੇ ਨੇ, ਜੋੜੇ ਲਾ ਕੇ ਟੋਪੀਆਂ ਲੈ ਕੇ
ਵਾਹਿਗੁਰੂ ਖਾਲਸਾ ਫਤਿਹ। ਆਪਾਂ ਤੇ ਬਚਣਾ ਕੀਤਾ
ਇਹੀ ਗੱਲਾਂ ਕਰਕੇ ਪਿੱਛੇ ਆ ਜੀ, ਆਪਣੇ ਆਪਣੇ ਨਹੀਂ
ਵੜੀ ਜਾਂਦੇ ਨੇ। ਨਾ ਤਾਂ ਪੁਲਿਸ ਦੇਖਦੀ ਹੈ, ਨਾ
ਨਹੀਂ, ਨਹੀਂ ਆਪਣੀ ਗੱਲ ਇਹ ਆਪਣੇ ਸਾਰੇ ਆਪਣੇ
ਮਿਲਦਾ ਨਹੀਂ, ਆਪਣੇ
ਸੇਵਾਦਾਰ ਦੇਖਦੇ ਨੇ, ਟੋਪੀਆਂ ਪਾ
ਪਹਿਲਾਂ ਤੁਸੀਂ ਆਏ ਨਹੀਂ
ਆਪਣੇ ਬਚਨ ਨਹੀਂ
ਕੇ ਤੁਰੇ ਫਿਰਦੇ ਆ।
ਨਹੀਂ ਬਿਲਕੁਲ ਦਰਬਾਰ ਸਾਹਿਬ ਦੇ ਅੰਦਰ ਸੀਗੇ।
ਮਿਲਦੇ, ਇਹੀ ਗੱਲਾਂ ਕਰਕੇ ਪਿੱਛੇ ਆ। ਇਹ ਧਰਤੀ ਸ਼ਹੀਦਾਂ ਦੀ ਨਹੀਂ ਹੈਗੀ, ਮੈਨੂੰ ਐਂ ਦੱਸੋ ਅੰਦਰ ਵਾਧੂ ਕੁਛ ਹੈ?
ਅੰਦਰ ਜਾ ਰਹੇ ਸੀ ਦਰਬਾਰ ਸਾਹਿਬ ਜਿੱਥੋਂ ਆਪਾਂ ਐਂਟਰੀ ਕਰਦੇ ਆ।
ਅੰਦਰ ਮੱਥਾ ਟੇਕਣ ਜਾਂਦੇ।
ਇੱਥੇ ਮੱਥਾ ਟੇਕ ਲਈ, ਇੱਥੇ ਵੀ ਸ਼ਹੀਦ ਬੈਠੇ ਨੇ।
ਨਹੀਂ ਬਾਬਾ ਜੀ, ਹੁਣ ਇੰਨੀ ਸੰਗਤ ਜਾ ਨਹੀਂ ਮੋੜਨੇ ਆ, ਦਾੜੀਆਂ ਮੁੱਛਾਂ ਕਟਾਈਆਂ।
ਨਹੀਂ ਨਹੀਂ, ਤੁਸੀਂ ਗਲਤ ਗੱਲ ਕਰਦੇ ਪਏ ਹੋ।
ਮੈਂ ਨਹੀਂ ਗਲਤ, ਮੈਂ ਸਹੀ ਗੱਲ ਆ।
ਨਹੀਂ ਫਿਰ ਬਾਬਾ ਜੀ, ਸਰਹੰਦ 'ਚ ਤਾਂ ਲੋਕ ਵੀ ਵੱਸਦੇ ਆ, ਘਰਾਂ ਦੇ ਵਿੱਚ ਲੋਕ ਨੰਗੇ ਵੀ ਫਿਰਦੇ ਆ, ਫਿਰ ਉਹਨਾਂ ਦਾ ਕੀ ਕਰੀਏ?
ਆਹ ਇੰਨੀ ਇੰਨੀ ਦੁਨੀਆ ਆ, ਸਾਰੀਆਂ ਦਾੜੀਆਂ ਮੁੱਛ
ਕਿੱਦਾਂ ਜੀ?
ਸਰਹੰਦ 'ਚ ਤਾਂ ਲੋਕ ਵੀ ਵੱਸਦੇ ਆ, ਲੋਕਾਂ ਦਾ ਵਾਸ ਵੀ ਆ,
ਕਟਾਈਆਂ ਉਹਨਾਂ ਨੂੰ, ਉਹ ਫਿਰ ਦਾੜੀ ਮੁੱਛ ਕਟਾਈ ਉਹਨਾਂ ਨੂੰ, ਤੁਸੀਂ ਉਹਨਾਂ ਮੱਥਾ
ਨਹੀਂ ਨਹੀਂ
ਫਿਰ ਉਹ ਵੀ ਧਰਤੀ ਤਾਂ ਉਹੀ ਹੈ ਨਾ, ਫਿਰ ਉਹ ਉਹ ਘਰਾਂ ਦੇ ਵਿੱਚ ਵੀ ਫਿਰ ਸਿਰ ਢੱਕਣਗੇ।
ਬਾਬਾ ਜੀ ਅਸੀਂ ਸਰਹੰਦ ਦੀ ਧਰਤੀ ਨੂੰ ਨਹੀਂ ਕਹਿੰਦੇ, ਹਿੰਦੂ ਵੀਰ ਵੀ ਨੇ।
ਬਾਬਾ ਜੀ, ਜਿਹੜੀ ਆਪਾਂ ਖੜੇ ਆ ਸਰਹੰਦ ਦੀ ਧਰਤੀ ਹੋਈ ਹੈ ਇਹ।
ਗੱਲ ਸੁਣੋ, ਗੱਲ ਸੁਣੋ, ਐਸੀ ਗੱਲ ਦਰਬਾਰ ਸਾਹਿਬ ਦੇ ਵਿੱਚ ਟੋਪੀ ਪਾ ਕੇ ਕਿਵੇਂ ਚਲੇ ਜਾਊ ਕੋਈ, ਦੱਸੋ ਮੈਨੂੰ।
ਪਰ ਉੱਥੇ ਸੇਵਾਦਾਰ ਲੱਗੇ ਹੁੰਦੇ ਆ ਉੱਥੇ, ਕੀ
ਜਦੋਂ ਸੇਵਾ, ਮੇਰੀ ਗੱਲ ਸੁਣੋ, ਸੇਵਾਦਾਰ
ਭਾਈ ਸੇਵਾਦਾਰ ਲੱਗੇ ਆ
ਕੀ ਸੇਵਾਦਾਰ ਰੋਕਦੇ ਨਹੀਂਗੇ?
ਟੋਕਦਾ ਹੀ ਨਹੀਂ, ਸੇਵਾਦਾਰ ਪੁਲਿਸ ਨਹੀਂ ਟੋਕਦੀ ਵੀ ਅੰਦਰ
ਸੇਵਾਦਾਰ ਲੱਗੇ ਆ
ਕੋਈ ਨਹੀਂ ਟੋਕਦਾ ਯਾਰ।
ਜਾਈ ਜਾਂਦੇ ਨੇ।
ਨਹੀਂ,
ਆ ਜਾਓ
ਭਾਈ, ਸੇਵਾਦਾਰ ਲੱਗੇ
ਮੈਂ
ਮੇਰੇ ਨਾਲ,
ਬਾਬਾ ਜੀ।
ਐਜੀ ਐਸਜੀਪੀਸੀ ਦੇ ਸੇਵਾਦਾਰ ਲੱਗੇ ਆ ਸਾਰੇ ਪਾਸੇ।
ਆਓ ਮੇਰੇ ਨਾਲ। ਉਹ ਚੁੱਪ ਕਰਕੇ ਪਿੱਛੋਂ ਵੜ ਜਾਂਦੇ ਨੇ। ਦਲਾਂ ਬੰਤਾਂ ਵਾਲੇ ਸਿੰਘ ਖੜੇ ਜਿਹੜੇ ਰੋਕਦੇ ਪਏ ਨੇ, ਕੋਈ ਨਹੀਂ
ਭਾਜੀ, ਪ੍ਰੇਮ ਪ੍ਰੇਮੀ ਲੱਗੇ ਸੇਵਾਦਾਰ, ਕੋਈ ਨਹੀਂ ਅੰਦਰ ਜਾਂਦਾ ਕੋਈ।
ਜ਼ਮੀਰਾਂ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨਾ, ਉਹਨੂੰ ਹੀ ਗੁਰੂ ਦਾ ਦੁੱਖ ਹੋਣਾ ਤੇ ਉਹਨੂੰ ਇਹ ਚੀਜ਼ਾਂ ਦਾ ਦੁੱਖ ਹੋਣਾ।
ਰੋਕਦਾ ਪਿਆ।
ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਨੇ, ਉਹਦੇ ਕੋਲੋਂ ਲੰਘ ਜਾਂਦੇ, ਉਹਨਾਂ ਨੂੰ ਕੀ ਹੈ? ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਉਹਨਾਂ ਨੇ ਹਰੇਕ ਚੀਜ਼ ਤੋਂ ਰੋਕਣਾ।
ਪਰ ਬਾਬਾ ਜੀ, ਦਲ ਪੰਥ ਏਡੇ ਵੱਡੇ ਛਿਆਨਵੇਂ ਕਰੋੜੀ ਬਾਬਾ ਬੁੱਢਾ ਦਲ ਦੇ ਬਾਬਾ ਬਲਬੀਰ ਸਿੰਘ ਵੀ ਬੈਠੇ ਹੋਏ ਨੇ ਇੱਥੇ, ਬਿਧੀ ਚੰਦ ਬਾਬਾ ਅਵਤਾਰ ਸਿੰਘ ਜੀ
ਉਹ ਵੀ
ਤੇ ਸਾਰੀ ਅਸੀਂ
ਵੀ ਬੈਠੇ
ਆਉਂਦੇ ਆ,
ਸੇਵਾ 'ਚ,
ਹੋਏ ਨੇ, ਤੇ
ਉਹਨਾਂ ਕਦੀ ਨਹੀਂ ਅੱਖ ਟੋਪੀ ਦੇ,
ਉਹਨਾਂ ਦੀ ਸੇਵਾ 'ਚ ਅਸੀਂ।
ਉਹ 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 ਨਹੀਂ ਇਹ ਕਰਦੇ ਬਾਬਾ ਜੀ, ਹੋਰ ਨਿਹੰਗ ਸਿੰਘ ਬੜੇ ਨੇ, ਫਿਰ ਉਹ ਨਹੀਂ ਉਹ ਕਰਦੇ ਕਿ ਉਹਨਾਂ ਦੀਆਂ
ਉਹ ਵੀ ਨਾਲ ਉਹਨਾਂ ਦੇ ਆਪ ਆਉਂਦੇ ਆ, ਉਹਨਾਂ ਨੇ ਕਦੀ ਨਹੀਂ।
ਜਿਨ੍ਹਾਂ ਨੇ ਮਹਾਰਾਜ ਤੋਂ ਜਿਨ੍ਹਾਂ ਨੇ ਸੇਵਾ ਲੈਣੀ, ਮਹਾਰਾਜ ਨੇ ਜੇ ਤੋਂ ਤੋਂ ਲੈ ਹੀ ਲੈਣੀ ਆ।
ਜ਼ਮੀਰਾਂ ਮਰ ਗਈਆਂ।
ਸਾਡੇ ਨਾਲ ਪੰਜਾਹ ਸਿੰਘ ਨੇ, ਜੇ ਕਹਿੰਦੇ ਉਹਦਾ ਮੰਗਾ ਦਿੰਨੇ ਆ ਸਾਰੇ।
ਸਾਡੀ ਆਪਦੀ ਸੇਵਾ।
ਇਸ ਗੱਲ ਮੇਰੀ ਗੱਲ ਸੁਣੋ, ਆਪਾਂ ਸਿੱਖ ਹਾਂ, ਠੀਕ ਹੈ, ਸਾਡਾ ਖੂਨ ਨਾਲ ਇਤਿਹਾਸ ਸਿੰਜਿਆ। ਸਾਡੇ ਪਿੱਛੇ ਗੁਰੂ ਪੀਰ ਮਿਟ ਕੇ ਮਰ ਗਏ, ਅਸੀਂ ਟੋਪੀਆਂ ਪਾ ਕੇ ਆਵਾਂਗੇ?
ਬਾਬਾ ਜੀ, ਮੈਨੂੰ ਲੱਗਦਾ ਲੋਕਾਂ ਨੂੰ
ਆ ਤਿੰਨ ਦਿਨ ਤਾਂ ਟੋਪੀਆਂ ਛੱਡ ਦਈਏ, ਫਿਰ ਚਾਹੇ ਪਾਈ ਫਿਰੀਏ।
ਲੋਕਾਂ ਨੂੰ ਇਤਿਹਾਸ ਨਹੀਂ ਪਤਾ, ਇੱਕ ਵਾਰੀ ਇਤਿਹਾਸ ਦੱਸ ਦਿਓ ਇੱਥੋਂ ਦਾ, ਮੈਨੂੰ ਲੱਗਦਾ ਤਾਂ ਹੀ ਟੋਪੀਆਂ ਲੈ ਕੇ ਆ ਜਾਂਦੇ ਆ।
ਤੇ ਜਿਹੜੇ ਪੰਜਾਹ ਪੰਜਾਹ ਲੱਖ ਦੇ ਫੋਨ ਲਈ ਫਿਰਦੇ ਨੇ, ਉਹਨਾਂ 'ਚ ਇਤਿਹਾਸ ਨਹੀਂ ਦਿਖਦਾ ਲੋਕਾਂ ਨੂੰ? ਲੋਕ ਗੰਦ ਬਲੂਟ ਦੇਖੀ ਜਾਂਦੇ ਨੇ।
ਬਾਬਾ ਜੀ ਤੁਸੀਂ ਦੱਸ ਦਿਓ ਨਾ, ਮੈਂ ਉਹੀ ਕਹਿਣਾ ਵੀ ਤੁਸੀਂ ਦੱਸ ਦਿਓ, ਫੋਨਾਂ 'ਚ ਆਪੇ ਜਾ ਵੜੂਗੇ, ਫੋਨਾਂ 'ਚ ਹੀ ਜਾਣਾਗਾ।
ਉਹ ਅਸੀਂ ਕਿਹਨੂੰ ਕਿਹਨੂੰ ਦੱਸਾਂਗੇ, ਇਹ ਵੀ ਦੱਸੋ।
ਇਤਿਹਾਸ ਇੱਥੋਂ ਦਾ, ਇਤਿਹਾਸ ਇੱਥੋਂ ਦਾ ਦੁਨੀਆ ਨੂੰ ਪਤਾ ਹੈ।
ਇੱਕ ਨੂੰ ਸਮਝਾ ਦਾਂਗੇ, ਦੋ
ਨਹੀਂ ਬਾਬਾ ਜੀ, ਸਾਰਿਆਂ ਨੂੰ ਦੱਸਣਾ ਆਪਣਾ ਫਰਜ਼ ਹੈ।
ਵੀ ਦੋ ਮੈਂ ਮੈਂ ਦੱਸਦਾ ਤੁਹਾਨੂੰ,
ਦੱਸਾਂਗੇ ਜੇ ਇਕੱਠੇ ਹੋਣਗੇ ਤਾਂ।
ਬਾਬਾ ਜੀ ਇਕੱਠੇ ਆ, ਲੱਖਾਂ ਬੰਦਾ ਦੇਖ ਰਿਹਾ, ਦੱਸ ਦਿਓ ਇਤਿਹਾਸ ਇਹਦੇ ਤੇ।
ਮੇਰੀ ਗੱਲ ਸੁਣੋ ਬਾਬਾ ਜੀ, ਖੜ ਜਾਓ। ਆ ਇਹ ਜਿਹੜੀ ਤੁਸੀਂ ਧਰਤੀ ਤੇ ਖੜੇ ਹੋ, ਇੱਥੇ ਸੱਤ ਤੇ ਨੌ ਸਾਲ ਦੇ ਬੱਚੇ ਦਾ ਖੂਨ ਡੁੱਲਿਆ ਹੋਇਆ। ਕਾਹਦੇ ਕਰਕੇ ਡੁੱਲਿਆ? ਸਾਡੀ ਦਸਤਾਰ ਕਰਕੇ। ਉਦੋਂ ਮੁਸਲਮਾਨ ਜੰਜੂ ਪਾਉਂਦੇ ਸੀ, ਹਿੰਦੂ ਧਰਮ ਬਚਾਇਆ, ਅਸੀਂ ਆਪਦੀ ਵੀ ਰੱਖਿਆ ਕੀਤੀ। ਸਾਡੇ ਗੁਰੂ ਪੀਰ ਜਦੋਂ ਦਸਤਾਰਾਂ ਲਈ ਮਿਟ ਗਏ, ਯਾਰ ਅਸੀਂ ਟੋਪੀਆਂ ਕਿਵੇਂ ਜਰ ਲਾਂਗੇ? ਅਸੀਂ ਟੋਪੀ ਨਹੀਂ ਜਰ ਸਕਦੇ ਦਰਬਾਰ ਸਾਹਿਬ ਦੇ ਕੋਲ। ਅਸੀਂ ਟੋਪੀਆਂ ਖਿਲਾਫ ਤਾਂ ਪਹਿਲਾਂ ਲੜਦੇ ਰਹੇ ਆ ਵੀ ਕਿਉਂ ਕਿਸੇ ਧਰਮ ਨਾਲ ਧੱਕਾ। ਜੇ ਉੱਥੇ ਉਸੇ ਸਥਾਨ ਤੇ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੁਰੇ ਨਤਮਸਤਕ ਆਪਾਂ ਹੋਣਾ, ਮੱਥਾ ਟੇਕਣਾ ਮਹਾਰਾਜ ਮੁਰੇ, ਟੋਪੀ ਪਾ ਕੇ ਟੇਕੀ, ਯਾਰ ਕਿੱਡੀ ਸ਼ਰਮ ਦੀ ਗੱਲ ਹੈ ਸਾਡੇ ਲਈ। ਰੁਮਾਲ ਵੀ ਬੰਨ ਸਕਦੇ ਹਾਂ,
ਨਹੀਂ ਪਰ ਇਹ ਤਾਂ ਕਿਸੇ ਗੁਰੂ ਘਰ 'ਚ ਨਹੀਂ ਹੁੰਦਾ ਜਾਂ ਦਿੱਤਾ ਜਾਂਦਾ, ਸਪੈਸ਼ਲ ਲਿਖ ਕੇ ਲਾਇਆ ਗਿਆ ਗਾ। ਟੋਪੀ ਵਾਲੇ ਨੂੰ ਤਾਂ ਬਾਬਾ ਜੀ ਵੜਨ ਹੀ ਨਹੀਂ ਦਿੱਤਾ ਜਾਂਦਾ ਗੁਰੂ ਘਰ ਦੇ ਅੰਦਰ।
ਵੜਨ ਨਹੀਂ ਨਾ ਦਿੰਦੇ। ਤੇ ਫਿਰ ਲੋਕ ਇੱਥੋਂ ਇੱਥੇ ਤੁਰੇ ਫਿਰਦੇ ਨੇ, ਕੋਈ ਚੱਕਰ ਨਹੀਂ ਰੋਡ ਤੇ। ਲੋ ਦਰਬਾਰ ਸਾਹਿਬ ਕੋਲ ਚਲੋ, ਕਿੰਨੇ ਤੁਰੇ ਫਿਰਦੇ ਨੇ ਦਰਬਾਰ ਸਾਹਿਬ ਦੇ।
ਹੂੰ
ਟੋਪੀਆਂ ਪਾ ਕੇ ਤੁਰਦੇ ਫਿਰਦੇ ਨੇ।
ਜਦੋਂ ਆਪਾਂ ਕੋਲੋਂ ਲੰਘਦੇ ਆ, ਸਾਹਮਣੇ ਮਹਾਰਾਜ ਦਾ ਪ੍ਰਕਾਸ਼ ਹੈ। ਅਸੀਂ ਕੋਲੋਂ ਵੀ ਕਿਵੇਂ ਹਵਾ ਮਾੜੀ ਲੰਘ ਜੇ ਮਹਾਰਾਜ ਦੇ, ਸਾਡੇ ਸਿੰਘਾਂ ਦਾ ਫਿਰ ਮਰਨ ਹੋ ਜੇ, ਸਾਡਾ ਤਾਂ ਖੂਨ ਕਲੰਕ ਦਾ ਫਿਰ ਮਹਾਰਾਜ ਦੇ ਕੋਲੋਂ ਕੋਈ ਟੋਪੀ ਪਾ ਕੇ ਲੰਘ ਜੇ ਜਾਂ ਕੋਈ ਮਹਾਰਾਜ ਨੂੰ ਅੱਖ ਕਰਕੇ ਲੰਘ ਜੇ, ਟੋਪੀ ਪਾ ਕੇ ਕਿਉਂ ਜਾਵਾਂਗੇ? ਪਰਾਂ ਤੁਰੋ ਫਿਰੋ, ਇੱਧਰ ਤੁਰੇ ਰਹੋ।
ਪਰ ਬਾਬਾ ਜੀ ਇਸ ਧਰਤੀ ਦੇ ਉੱਤੇ ਤਾਂ ਠੇਕੇ ਖੁੱਲੇ ਪਏ ਆ, ਖੋਖੇ ਖੁੱਲੇ ਪਏ ਆ, ਬਥੇਰਿਆਂ ਦੀਆਂ ਜੇਬਾਂ ਦੇ ਵਿੱਚ ਇੱਥੇ ਤੰਬਾਕੂ ਵੀ ਨਿਕਲ ਆਉਣਾ, ਫਿਰ ਉਹ ਵੀ ਤਾਂ ਮਾੜੀ ਹਵਾ ਹੀ ਆ।
ਜਿਹਦੇ ਫਿਰ ਜਿਹਦੇ ਨਿਕਲਦਾ ਬਾਬਾ ਜੀ, ਉਹਦੇ ਡਾਂਗ ਵੀ ਫਿਰਦੀ ਹੈ। ਫਿਰ ਡਾਂਗ ਵੀ ਦੇਖ ਲਿਓ, ਜਿਹਦੇ ਨਿਕਲ ਗਿਆ ਤਮਾਕੂ, ਫਿਰ ਉਹਨੂੰ ਪਤਾ ਲੱਗ ਜੂ ਵੀ ਕਿਵੇਂ ਤਮਾਕੂ ਲੈ ਕੇ ਜਾਈਦਾ।
ਬਾਬਾ ਜੀ ਫਿਰ ਆਪਾਂ ਧਰਮ ਨਾਲ ਜੋੜਾਂਗੇ ਕਿਵੇਂ ਜੇ ਆਪਾਂ ਆਹੀ ਰਵੱਈਆ ਰੱਖਿਆ, ਫਿਰ
ਨਹੀਂ
ਓਏ ਗੁਰੂ ਘਰ ਕਿਵੇਂ
ਤਾਂ ਲੋਕ ਕਿਵੇਂ ਜੁੜਨਗੇ?
ਮੇ
ਧਰਮ ਨਾਲ ਤਾਂ ਤਾਂ ਜੋੜਾਂਗੇ ਨਾ। ਹੁਣ ਹਰ ਇੱਕ ਬੰਦੇ ਨੂੰ ਪਤਾ ਵੀ ਗੁਰੂ ਘਰ ਕਿਵੇਂ ਆਉਣਾ, ਇੰਨੀ ਕੁ ਤਾਂ ਸੈਂਸ ਹੈਗੀ ਆ, ਪੜ੍ਹੇ ਲਿਖੇ ਨੇ ਵੀ ਰੁਮਾਲ ਬੰਨ ਕੇ ਆਣਾ, ਜੇਬ 'ਚ ਤੰਬਾਕੂ ਨਹੀਂ ਲੈ ਕੇ ਆਣਾ। ਹੁਣ ਜੇ ਜੇਬ 'ਚ ਤੰਬਾਕੂ ਨਿਕਲੇ, ਆਪਾਂ ਕੀ ਉਹਨੂੰ ਇੱਕ ਅੱਧੀ ਵਾਰ ਕਵਾਂਗੇ, ਸਮਝਾਵਾਂਗੇ? ਇੱਥੇ ਤਾਂ ਇੰਨੇ ਢੀਠ ਬੰਦੇ ਨੇ, ਹਰ ਸਾਲ ਆਉਂਦੇ ਨੇ, ਹਰ ਸਾਲ ਪਤਾ ਨਹੀਂ ਵੀ ਟੋਪੀ ਪਾ ਕੇ ਨਹੀਂ ਆਣੀ।
ਹਰੇਕ ਬੰਦੇ ਨੂੰ ਪਤਾ ਹੈ। ਆਹ ਪੁੱਛੋ, ਦੱਸੋ ਭਾਈ, ਜੇ ਕੋਈ ਮਾੜੀ ਗੱਲ ਕਹਿ ਰਹੇ ਆ ਅਸੀਂ? ਦੱਸੋ, ਬੋਲੋ, ਬਹੁਤ ਬਹੁਤ- ਸਾਰੇ ਬੋਲੋ। ਜੇ ਮਾੜੀ ਗੱਲ ਹੈ, ਜੁੱਤੀਆਂ ਮਾਰੋ ਸਾਡੇ। ਕਿਵੇਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਹ ਵੀ ਤੰਬਾਕੂ ਅਗਲੇ ਦੀਆਂ ਜੇਬਾਂ ਕ- ਕਰਨ, ਇੰਨੀ ਪੁਲਿਸ ਖੜੀ ਹੈ, ਇਹ ਜੇਬਾਂ ਨਹੀਂ ਚੈੱਕ ਕਰ ਸਕਦੇ?
ਤੰਬਾਕੂ ਦੀਆਂ ਦੁਕਾਨਾਂ ਹੀ ਬੰਦ ਹੋ ਜਾਣ ਤਾਂ ਫਿਰ ਸਾਰਾ ਕੁਝ ਹੀ ਬੰਦ ਹੋ ਜਾਊਗਾ।
ਹਾਂਜੀ,
ਜੇ ਦੁਕਾਨਾਂ ਠੇਕੇ ਬੰਦ ਹੋ ਜਾਣ ਫਿਰ ਤਾਂ ਆਊਗਾ ਨਹੀਂ ਤੰਬਾਕੂ ਕਿਤੋਂ।
ਫਿਰ ਅਸੀਂ ਕੀ ਕਰੀਏ ਬਾਬਾ ਜੀ? ਜੇ ਅਸੀਂ ਕਿਸੇ ਨੂੰ ਬੰਦ ਕਰਾਉਂਦੇ ਹਾਂ ਤਾਂ ਪ੍ਰਸ਼ਾਸਨ ਸਾਨੂੰ ਕਹਿੰਦਾ ਸਿੰਘ ਧੱਕਾ ਕਰਦੇ ਨੇ, ਸਿੰਘ ਗਰੀਬਾਂ ਨੂੰ ਮਾਰਦੇ ਨੇ।
ਉਹ ਤਾਂ ਹੁਣ ਵੀ ਕਹਿੰਦੇ ਕਹਿੰਦੇ ਤੁਸੀਂ ਆਹ ਧੱਕਾ ਕਰ ਰਹੇ ਹੋ, ਤੁਹਾਡੇ ਸਾਹਮਣੇ ਇੱਕ ਬੰਦਾ ਆ ਗਿਆ।
ਦੱਸੋ ਕਿੱਧਰ ਗਈ? ਹਾਂ, ਫੇਰ ਤੁਹਾਡੇ ਸਾਹਮਣੇ ਹੀ ਹੈ। ਦਸਤਾਰ ਤਾਂ ਤੁਸੀਂ ਵੀ ਬੰਨੀ ਹੈ, ਕੇਸ ਤਾਂ ਆਖਰ ਰੱਖੇ ਹੋਣਗੇ, ਇਤਿਹਾਸ ਦਾ ਤਾਂ ਤੁਹਾਨੂੰ ਵੀ ਪਤਾ। ਇੰਨੇ ਅਣਜਾਣ ਦਾ ਤੁਸੀਂ ਵੀ ਨਹੀਂ। ਦਸਤਾਰਾਂ ਬਾਈ ਜੀ ਤੁਸੀਂ ਵੀ ਬੰਨੀਆਂ, ਦਸਤਾਰਾਂ ਵੀਰਾਂ ਨੇ ਵੀ ਬੰਨੀਆਂ ਨੇ, ਸਾਨੂੰ ਪਤਾ ਹੀ ਹੈ। ਠੀਕ ਹੈ, ਸਾਡੀ ਕੌਮ ਏਕੇ ਤੋਂ ਹੀ ਤਾਂ ਟੁੱਟੀ ਪਈ ਹੈ। ਦਰਬਾਰ ਸਾਹਿਬ ਦੇ ਕੋਲੋਂ ਅਸੀਂ ਲੰਘੀ ਜਾਂਦੇ ਹਾਂ, ਲੋਕ ਥੁੱਕੀ ਜਾਂਦੇ ਨੇ ਉੱਥੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਨਿਹੰਗ ਸਿੰਘ ਸੀਗੇ ਜਿਨ੍ਹਾਂ ਦੇ ਵੱਲੋਂ ਜਿਹੜਾ ਕਿ ਟੋਪੀਆਂ ਦੇ ਲੈ ਕੇ ਇਤਰਾਜ਼ ਜਤਾਇਆ ਗਿਆ ਕਿ ਲੋਕ ਟੋਪੀਆਂ ਲੈ ਕੇ ਦਰਬਾਰ ਸਾਹਿਬ ਦੇ ਕੋਲ ਲੰਘਦੇ, ਇਸੇ ਕਰਕੇ ਅਸੀਂ ਉਹਨਾਂ ਤੋਂ ਟੋਪੀਆਂ ਲਹਾ ਰਹੇ ਹਾਂ। ਪਰ ਉਸ ਦੇ ਵਿਚਾਲੇ ਕੁਝ ਲੋਕ ਕਹਿੰਦੇ ਕਿ ਤੁਸੀਂ ਧੱਕਾ ਵੀ ਕਰਦੇ ਹੋ। ਹੁਣ ਇਹ ਦੋ ਪੱਖ ਨੇ, ਇਹ ਲੋਕਾਂ ਦੇ ਉੱਤੇ ਅਸੀਂ ਗੱਲ ਛੱਡਦੇ ਹਾਂ ਕਿ ਲੋਕ ਫੈਸਲਾ ਕਰਨਗੇ ਕਿ ਕੌਣ ਸਹੀ ਆ ਤੇ ਕੌਣ ਗਲਤ ਆ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar.